ਤੁਸੀਂ ਇਹ ਦੇਖੋ ਕਿ ਖੰਭੇ ਕਿੰਨੇ ਸਟਰੋਂਗਲੀ ਗੱਡੇ ਗਏ ਆ। ਤਾਂ ਇਹ ਖੰਭੇ ਜਿਹੜੇ ਆ ਵਿਦਆਊਟ ਪਰਮਿਸ਼ਨ ਸਰਕਾਰੀ ਜਗ੍ਹਾ ਤੇ ਲੱਗੇ ਹੋਏ ਆ ਔਰ ਉਹਨੂੰ ਪੱਟਣ ਲੱਗੇ ਨੇ। ਮੇਰਾ ਖਿਆਲ ਸਰਦਾਰ ਜੀ ਕਿਸ ਦੀ ਕਾਲ ਤੇ ਗੱਲ ਕਰਾਣਗੇ, ਪੁੱਛ ਲੈਂਦੇ ਆ। ਆਜੋ ਜੀ, ਆਜੋ।
ਇਹ ਚਾਚਾ ਹੀ ਲਾ ਦੇਣਾ ਮੈਂ, ਰਹਿਣ ਤੋਂ ਤੋੜੇ ਉਹਨਾਂ ਚਾਚਾ ਹੀ ਖਰਾਬ ਹੋ ਜਾਣਾ।
ਬਾਜੀ, ਉਹ ਸਤਪਾਲ ਜੀ ਤੁਹਾਡੀ ਗੱਲ ਕਰਾਉਣ ਲੱਗੇ ਕਿਸੇ ਨਾਲ, ਹੁਣੇ ਪੱਟੂਗੇ ਕਿ ਗੱਲ ਕਰਕੇ ਛੱਡ ਦੂੰਗੇ?
ਨਹੀਂ ਨਹੀਂ,
ਆਹ ਗੱਲ ਕਰਾ ਰਹੇ ਜੀ।
ਗੱਲ ਫੋਨ ਤੇ ਜੇ ਅਸੀਂ ਕਰ ਨਹੀਂ ਸਕਦੇ, ਉਹ ਨਹੀਂ ਫੋਨ ਤੇ ਨਹੀਂ ਗੱਲ ਕਰ ਸਕਦੇ।
ਤਾਂ ਫੋਨ ਤੇ ਗੱਲ ਕਰਾ ਰਹੇ ਸੀਗੇ ਜੀ, ਫਿਰ ਤਾਂ ਫਿਰ ਬਾਕੀਆਂ ਨੇ ਵੀ ਇਤਰਾਜ਼
ਜੀ। ਜਿਹੜਾ ਇਦਾਂ ਥੋੜਾ, ਜਿਹੜਾ ਗਲਤ ਆ ਉਹ ਗਲਤ ਆ।
ਸਾਰਿਆਂ ਲਈ ਇੱਕੋ ਜਿਹੇ ਹੋਣੇ ਚਾਹੀਦੇ ਰੂਲ।
ਬਿਲਕੁਲ।
ਸਾਰਿਆਂ ਨੇ ਇੱਦਾਂ ਕਰਨ ਜਾਂ ਜਿਹੜੀਆਂ ਉਧਰ ਆ ਉਧਰ ਵੀ ਉਹਨਾਂ ਨੂੰ ਕਹਿਣ ਤਾਂ ਵੇ ਰੱਖ ਚੱਕਣ। ਇਹ ਤਾਂ ਸ਼ੈਡ ਨਹੀਂ ਸ਼ੁਰੂ ਕੀਤੀ ਤੁਹਾਡੀ ਜਾਣ ਦੀ ਦੇਰ, ਜਦੇ ਹੀ ਤਾਂ ਉਹ ਫੇਰ ਰੱਖ ਲੈਂਦੇ ਆ।
ਪੱਕਾ ਕਰਤਾ ਕੰਮ
ਹੈ। ਆ ਦੇਖੋ ਤਾਂ ਜਾ ਕੇ ਸਾਰੇ ਲੈ ਉਧਰ ਨੂੰ ਜਾਵਾਂਗੇ।
ਹੁਣ ਉਧਰ ਨੂੰ ਜਾਵਾਂਗੇ।
ਇੱਕ ਤਾਂ ਤੁਸੀਂ ਜ਼ਬਰਦਸਤੀ ਕਰਦੇ ਆ, ਕਿਤੇ ਕਿਤੇ ਤੁਸੀਂ ਲਿਹਾਜ਼ਾਂ ਪੂਰਦੇ ਆ। ਨਾ ਨਾ ਕਾਰਵਾਈ ਦੇਖੋ।
ਸਵੇਰ ਦੇ ਲੱਗੇ ਆ ਤੁਸੀਂ ਹਾਜ਼ਰ ਸਾਨੂੰ ਕੀ ਕੀ ਲਹਾਜਾ ਪੂਰਦੇ ਸਾਨੂੰ, ਇਹ ਕਿਹੜੀ ਗੱਲ ਕਰਦੇ ਤੁਸੀਂ?
ਹੋਰ ਕੀ ਆ? ਨਾ ਕਿਤੇ ਤੁਸੀਂ ਲਿਹਾਜ਼ਾ ਕਰੀ ਜਾਂਦੇ ਆ, ਕਿਤੇ ਤੁਸੀਂ ਪੱਟ ਪੱਟ ਸਿੱਟੀ ਜਾਂਦੇ ਆ। ਤੁਸੀਂ ਕਿਆ ਪਬਲਿਕ ਨਾਲ ਹਮਦਰਦੀ ਕਰਦੇ ਆ?
ਮੈਂ ਮੈਡਮ ਰਿਸ਼ਤੇਦਾਰ ਆ।
ਮੇਰੇ ਤੂੰ ਵੀ ਰਿਸ਼ਤੇਦਾਰ ਹੋ ਮੇਰਾ ਤਾਂ।
ਨਹੀਂ ਪਰ ਤੁਸੀਂ ਏਦਾਂ ਬੋਲਣ
ਨਹੀਂ, ਤੁਸੀਂ ਮੇਰੀ ਗੱਲ ਸੁਣ, ਤੁਸੀਂ ਗਰੀਬਾਂ ਦਾ ਧੱਕੇਸ਼ਾਹੀ ਕਰਦੇ ਆ। ਚਾਹੇ ਗਰੀਬ ਆ ਅਮੀਰ ਆ, ਸਾਰੇ ਬਰਾਬਰ ਆ। ਹੈ ਤੁਸੀਂ ਆਪਣੀ ਕਾਰਾਗਰੀ ਕਰੀ ਜਾਂਦੇ ਸਾਰਿਆਂ ਤੋਂ ਵੱਧ। ਹੈ ਇੱਕ ਵਾਰੀ ਜ਼ਬਾਨ ਨਾਲ ਦੱਸੋ, ਜੇ ਨਹੀਂ ਚੱਕਦਾ ਫੇਰ ਕਰ ਲਓ।
4 ਦਿਨ ਹੋ ਗਏ ਮੈਨੂੰ
ਨਾ 4 ਦਿਨ ਹੋ ਗਏ ਇੱਥੇ।
ਮੈਡਮ, ਤੁਸੀਂ ਨਾਲ ਆ ਜਾਓ ਇਹਨਾਂ ਦੇ, ਦੇਖਦੇ ਸਾਰੇ ਪਾਸੇ ਲੈ ਕੇ ਚੱਲਦੇ ਇਹਨਾਂ ਨੂੰ। ਤੁਸੀਂ ਇੱਥੇ ਰਹੋ।
ਨਹੀਂ ਜਾਣਾ। ਨਹੀਂ, ਮੈਂ ਨਹੀਂ ਨਹੀਂ, ਇਹ ਫੇਰ ਕਰਦੇ ਇਦਾਂ ਰੇਹੜੀ ਵਾਲਿਆਂ ਨੂੰ ਚੱਕ ਚੱਕ ਮਾਰੀ ਜਾਂਦੇ ਆ।
ਨਹੀਂ, ਹੁਣ ਅੱਗੇ ਵੀ ਜਾਣਾ, ਤੁਸੀਂ ਇੱਥੇ ਰਹੋ।
ਆਹ ਸ਼ੋਰੂਮ ਆ।
ਨਹੀਂ, ਰੇਹੜੀ ਵਾਲੇ ਨਾ ਤੁਸੀਂ ਦੇਖ ਕੇ ਆਣੀ ਆ।
ਨਹੀਂ, ਤੁਹਾਡੀ ਗੱਲ ਜਾਇਜ਼ ਹੈ ਮੈਡਮ। ਮੈਡਮ
ਕਰਦੇ ਤੁਸੀਂ ਨਾ, ਇਹ ਗਰੀਬ ਨਹੀਂ, ਬਾਕੀਆਂ ਨਾਲ ਨਹੀਂ ਕਰਦੇ।
ਮੈਡਮ, ਤੁਹਾਡੀ ਗੱਲ ਜਾਇਜ਼ ਹੈ, ਨਾਲ ਤਾਂ ਚੱਲੋ, ਤੁਹਾਡੀ ਗੱਲ ਜਾਇਜ਼ ਹੈ।
ਸਾਰੀ ਦੁਨੀਆ ਦੇਖਦੀ ਆ।
ਮੈਂ ਵੀ ਇਹੀ ਗੱਲ ਪਹਿਲਾਂ ਕਰਦਾ ਸੀਗਾ ਕਿ ਦੇਖੋ ਇੱਥੇ ਇਤਰਾਜ਼ ਹੋਣੇ ਆ।
ਮਾੜੇ ਤੋਂ ਖੁਸ਼ ਆ, ਪਤਾ ਹੀ ਨਹੀਂ ਲੱਗਦਾ
ਰੇੜੀ ਵਾਲਾ।
ਨਹੀਂ, ਜੇ ਕੋਈ ਕਰਦਾ ਤਾਂ ਨਹੀਂ।
ਇਹ ਗੱਲ ਤਾਂ ਮੈਂ ਪਹਿਲਾਂ ਵੀ ਕਹੀ, ਇੱਦੀ ਇਤਰਾਜ਼ ਹੋਣੇ ਆ, ਸਾਰੇ ਪਾਸੇ ਜਾਣਾ ਚਾਹੀਦਾ।
ਇਤਰਾਜ਼ ਤਾਂ ਹੋਣਗੇ, ਵੱਖਰੀ ਗੱਲ ਹੈ। ਜਦੋਂ ਤੱਕ ਕਾਰਵਾਈ ਹੁੰਦੀ ਨਹੀਂ ਉਦੋਂ ਵੀ ਲੋਕੀ ਰੌਲਾ ਪਾਉਂਦੇ ਕਿਉਂ ਨਹੀਂ ਹੋ ਰਹੀ, ਜਦੋਂ ਹੁੰਦੀ ਆ ਤਾਂ ਵੀ ਰੌਲਾ ਪਾ ਰਹੇ
ਗੱਲ ਹੈ, ਜਿਹੜੇ ਘਰ ਬੈਠੇ ਆ ਉਹਨਾਂ ਨੂੰ ਨਹੀਂ ਨਾ ਪਤਾ ਕਿ ਕਦੋਂ ਦੇ ਲੱਗੇ ਆ। ਮੈਂ ਇਸੇ ਕਰਕੇ ਕਿਹਾ ਸੀ, ਮੈਂ ਇਸੇ ਕਰਕੇ ਕਿਹਾ ਕਿ ਬਾਕੀਆਂ ਨੂੰ ਵੀ ਵਾਰਨਿੰਗ ਜ਼ਰੂਰ ਦਿਓ ਤੇ ਕੱਲ ਨੂੰ ਪਰਸੋਂ ਨੂੰ ਉੱਧਰ ਕਾਰਵਾਈ ਵੀ ਕਰੋ।
ਸੜਕ ਦੇ ਉੱਤੇ ਕਿੰਨੀ ਦੂਰ ਹੈਗਾ ਇਹ, ਕਿੱਥੇ ਤੱਕ ਉਹਨਾਂ ਦਾ ਹੈਗਾ ਪੀਜ਼ਾ ਹਟ?
ਅੱਧਾ ਤਾਂ ਕਰੀ ਬੈਠੇ, ਉਹਨਾਂ ਨੂੰ ਤਾਂ ਕੁਝ ਬੋਲਦੇ ਨਹੀਂ।
ਕੋਠੀ ਰੋਡ ਤੇ
ਉਹਨਾਂ ਨੂੰ ਬੋਲਣਾ ਨਹੀਂ,
ਇੱਕ ਇੱਕ ਕਰਕੇ ਸ਼ੁਰੂ ਕਰੂਗੇ ਨਾ।
ਅਸੀਂ ਵੀ ਇਹੀ ਬੇਨਤੀ ਕਰ ਰਹੇ ਹਾਂ ਕਿ ਕੱਲ ਨੂੰ ਰੇਲਵੇ ਰੋਡ ਫੜ ਲਓ, ਫਿਰ ਗੀਤਾ ਭਵਨ ਰੋਡ ਫੜ ਲਓ, ਡੇਲੀ ਕਰੋ।
ਡੇਲੀ ਕਾਰਵਾਈ
ਇਹ ਅੱਜ ਕਰਕੇ ਵੀ ਢਿੱਲੇ ਬਸਤੇ ਚ ਨਾ ਪੈ ਜਾਵੇ, ਠੰਡੇ ਬਸਤੇ ਚ ਨਾ ਕੰਮ ਪੈ ਜਾਵੇ। ਆਓ, ਬਹਿਸਬਾਜ਼ੀ ਹੋ ਗਈ ਆ ਜੀ।
ਆਹ ਦੇਖੋ।
ਤੁਸੀਂ ਆਏ ਹੋ, ਤੁਸੀਂ ਇੱਕ ਵਾਰੀ ਵੀ ਆ ਕੇ ਇੱਥੇ ਵਾਰਨਿੰਗ ਕੀਤੀ ਵੀ ਇਹ ਚੀਜ਼ ਨਹੀਂ ਲੱਗਣੀ ਚਾਹੀਦੀ?
ਨਹੀਂ, ਇਹ ਤੁਹਾਨੂੰ ਪਤਾ ਵਾਰਨਿੰਗ, ਤੁਹਾਡੀ ਹੱਦ ਕਿਹੜੀ ਹੈ?
ਸਰਦਾਰ ਜੀ, ਸੜਕ 'ਚ ਲਾ ਸਕਦੇ ਤੁਸੀਂ?
ਤੁਹਾਡੀ ਹੱਦ ਕਿਹੜੀ ਇਹ ਦੱਸ।
ਮੈਂ ਸਰ ਤੁਹਾਡੇ ਨਾਲ ਲੱਗ ਰਹੀ ਹਾਂ।
ਫਿਰ ਹੱਦ ਤੋਂ ਬਾਅਦ
ਲਾ ਸਕਦੇ ਆ।
ਸਰ, ਮੈਂ ਇਹ ਕਹਿੰਦਾ ਤੁਸੀਂ ਆਰਾਮ ਨਾਲ ਲਾ ਲਓ, ਮੈਂ ਇਹ ਨਹੀਂ ਕਹਿੰਦਾ।
ਆਰਾਮ ਨਾਲ ਕਿੱਦਾਂ, ਜਦ ਤੁਸੀਂ ਗੱਡ ਕੇ ਬੈਠੇ 2 ਫੁੱਟ ਥੱਲੇ ਆ?
ਆਰਾਮ ਨਾਲ 5 ਮਿੰਟ ਚ ਵੀ ਲਾ ਸਕਦਾ ਭਾਜੀ। ਮੈਂ ਉਹ
ਚਲੋ 5 ਮਿੰਟ ਵੀ ਖੜਦੇ ਆ।
ਲਾਓ ਵੀ ਲਾਓ, ਲਾਓ, ਲਿਆਓ, ਲਿਆਓ।
ਭਾਜੀ ਸਰ, ਇੱਕ ਮਿੰਟ, ਇੱਕ ਸਵਾਲ ਹੈ ਜੀ, ਆਰਾਮ ਨਾਲ ਕਿੱਦਾਂ ਲਹਿੰਦਾ ਹੁੰਦਾ?
ਸਰ, ਆਰਾਮ ਨਾਲ ਕਿੱਦਾਂ ਲਾਉਂਦਾ, ਤੁਸੀਂ ਦੱਸੋ ਜੀ।
ਤੁਸੀਂ ਦੱਸੋ ਨਾ।
ਤੁਸੀਂ ਦੱਸੋ।
ਜਿਹੜੀ ਚੀਜ਼ ਤੁਸੀਂ ਥੱਲੇ ਧਰਤੀ 'ਚ ਗੱਡਦੇ ਹੋ, ਆਰਾਮ ਨਾਲ ਕਿੱਦਾਂ ਐ ਲੈ ਜੂਗਾ ਆਰਾਮ ਨਾਲ?
ਇਦਾਂ ਨਹੀਂ ਲੱਥੇਗਾ ਸਰ।
ਇਹ ਦੱਸੋ ਕਿੱਦਾਂ ਲਊਗਾ?
ਸਰ, ਮੈਂ ਲਵਾ ਦੇਣਾ ਸਰ, ਮੈਂ ਲਵਾ ਦੇਣਾ।
ਬੰਦਾ ਲਵਾਨੇ, ਸਾਡਾ ਬੋਰਡ ਨੁਕਸਾਨ ਹੋ ਜਾਣਾ ਭਾਜੀ।
ਮੈਂ ਕਿਹਾ ਲਿਆਓ, ਲਿਆਓ।
ਆਪਾਂ ਚੁਕਵਾ ਦਿੰਦੇ।
ਖੜੇ 5 ਮਿੰਟ ਵੇਟ ਕਰ ਰਹੇ ਆ।
Thank you, thank you, thank you ਭਾਜੀ, thank you.
ਆਪਾਂ ਗੱਲਾਂ 'ਚ ਨਾ ਵਕਤ ਕਰੀਏ, ਆਪਾਂ ਲਾ ਦੀ।
ਭਾਜੀ, ਬੰਦਾ ਬੁਲਵਾਨੇ ਆ, ਪਟਾ ਦਿੰਨੇ ਆ ਬੋਰਡ, ਬੋਰਡ ਪਟਾ ਦਿੰਨੇ ਆ sir, no problem.
Sir, ਆਪਣੇ ਕੋਲ ਪਰਮਿਸ਼ਨ ਹੈ ਜੀ?
Thank you so much.
ਪਰਮਿਸ਼ਨ ਹੈ?
ਕਿਸ ਚੀਜ਼ ਦੀ ਸਰ?
ਪਰਮਿਸ਼ਨ ਹੈ?
ਭਾਜੀ, ਸਾਡੇ ਮਾਲਕਾਂ ਨੂੰ ਪਤਾ ਵੀਰੇ, ਸਾਰੇ ਮੈਨੇਜਰ ਆ, ਮਾਲਕ ਹੁਸ਼ਿਆਰਪੁਰ ਦੇ।
ਅੱਧੇ ਘੰਟੇ ਦਾ ਟਾਈਮ ਦੇ ਦਿੱਤਾ, ਅੱਧੇ ਘੰਟੇ ਦੇ ਲਾ ਕੇ ਤੁਹਾਨੂੰ
ਹੋ ਜੂ, ਹੋ ਜੂ ਭਾਜੀ, thank you so much.
ਇਹ ਜੀ ਸਾਰਿਆਂ ਨੂੰ
ਸੂਰਜ, ਜੇ ਨਾ ਲਿਆ, ਜਿੱਦਾਂ ਭੈਣ ਜੀ ਇਤਰਾਜ਼ ਕਰਕੇ ਗਏ, ਫਿਰ ਉਹੀ ਇਤਰਾਜ਼ ਹੋਣਾ।
ਨਹੀਂ ਨਹੀਂ ਨਹੀਂ, ਇਦਾਂ ਕਿੱਦਾਂ ਹੋ ਸਕਦੀ ਹੈ? ਸੂਰੀ ਸਾਹਿਬ, ਤੁਸੀਂ ਸਾਡੇ ਨਾਲ ਆ। ਅੱਧੇ ਅੱਧੇ ਘੰਟੇ ਦਾ ਵੀ ਟਾਈਮ ਜ਼ਿਆਦਾ ਦੇ ਦਿੱਤਾ ਸੀ, ਪਰ ਅਸੀਂ ਪਹਿਲਾਂ ਹੀ ਆ ਜਾਣਾ।
ਇਹ ਤਾਂ ਸਾਰੇ ਦੁਕਾਨਦਾਰਾਂ ਨੂੰ ਨਾ ਆਪਣੀ ਹੱਦ ਪਤਾ ਹੁੰਦੀ ਆ। ਇਹ ਪਤਾ ਵਾ ਸਾਡੇ ਅਸੀਂ ਗਲਤ ਹੱਦ ਨਾਲੋਂ ਵੱਧ ਆ ਜੀ, ਹੱਦ ਸ਼ਟਰ ਤੱਕ ਆ, ਉਸ ਤੋਂ ਬਾਹਰ ਆ ਗਈ ਚੀਜ਼।
ਹੱਦ ਨਾਲੋਂ ਵੱਧ ਹੈ। ਦੇਖੋ, ਹੁਣ ਜੇ ਕੋਈ ਬੱਸ ਰੁਕਣੀ ਇੱਥੇ, ਕੋਈ ਸਕੂਲ ਦੇ ਬੱਚੇ ਇੱਥੋਂ ਚੜ੍ਹਦੇ ਆ, ਤਾਂ ਫਿਰ ਬੱਸ ਤਾਂ ਉਹ ਗੱਭੇ ਚਲੇ ਜਾਂਦੀ ਆ। ਹੁਣ ਤੁਸੀਂ ਦੱਸੋ ਜੀ, ਕੀ ਕਹਿੰਦੇ ਤੁਸੀਂ?
ਬਿਲਕੁਲ ਸਹੀ ਹੈ, ਜੋ ਕਾਰਵਾਈ ਹੋ ਰਹੀ ਹੈ ਬਿਲਕੁਲ ਸਹੀ ਆ।
ਪਰ ਏਦਾਂ ਦੁਕਾਨਦਾਰ ਦਾ ਕਹਿਣਾ ਕਿ ਇਹ ਅਸੀਂ ਆਪ ਹੀ ਕਰ ਲਾਂਗੇ, ਆਰਾਮ ਨਾਲ ਲਾਓ।
ਨਹੀਂ, ਆਰਾਮ ਨਾਲ ਕਰਦੇ ਨੇ, ਪਹਿਲਾਂ ਵੀ ਤਾਂ ਦੁਕਾਨਦਾਰ ਨੂੰ ਲਾਣ ਵੇਲੇ ਪਤਾ ਹੋਣਾ ਚਾਹੀਦਾ ਸੀ।
ਅੱਧਾ ਘੰਟਾ ਪਹਿਲਾਂ ਪਿੱਛੇ ਰੇਹੜੀਆਂ ਪੱਟ ਹੁੰਦੀਆਂ, ਉਦੋਂ ਨਹੀਂ ਸੀ ਉਹਨਾਂ ਨੂੰ ਪਤਾ?
ਨਹੀਂ, ਜਦੋਂ ਦੁਕਾਨਦਾਰ ਨੂੰ ਇਹ ਪਤਾ ਕਿ ਮੇਰੀ ਦੁਕਾਨ ਉੱਥੇ ਤੱਕ ਹੈ, ਉਹਨੂੰ ਇਹ ਨਹੀਂ ਪਤਾ ਕਿ ਇਹ ਸੜਕ ਦਾ ਹਿੱਸਾ ਹੈਗਾ।
ਭਾਜੀ, ਇਹਨੂੰ ਵੀ ਆਰਾਮ ਨਾਲ ਹੀ ਲਾ ਲਓ ਫਿਰ, ਇਹਨੂੰ ਕਿਉਂ ਤੰਗ ਕਰਦੇ ਆ?
ਇਹਦਾ ਨੁਕਸਾਨ ਨਾ ਕਰੋ, ਉਹਦਾ ਪਿਆਰ ਦੇ ਨਾਲ ਉਹਨਾਂ ਨੂੰ ਲਾ ਲਿਆ ਜਾਵੇ, ਵੱਖਰੀ ਗੱਲ ਹੈ।
ਤੇ ਸਾਰੇ ਹੀ ਆਰਾਮ ਨਾਲ ਲਾਓ ਜੀ, ਬਾਕੀਆਂ ਨੂੰ ਕਿਉਂ ਤੰਗ ਕਰਦੇ ਆ?
ਬਿਲਕੁਲ, ਸਾਡੀ ਰੋਡ ਸੇਫਟੀ ਅਵੇਅਰਨੈਸ ਸੁਸਾਇਟੀ ਇਸ ਗੱਲ ਦੀ ਹਾਮੀ ਭਰਦੀ ਆ ਕਿ ਸੜਕਾਂ ਦੇ ਉੱਤੇ ਜਿੰਨਾ ਨਜਾਇਜ਼ ਕਬਜ਼ਾ ਆ ਉਹਨੂੰ ਹਟਾਇਆ ਜਾਵੇ।
ਸਰ, ਮੈਂ ਬੇਨਤੀ, ਇਹਨੂੰ ਵੀ ਆਰਾਮ ਨਾਲ ਹੀ ਲਾ ਲਓ, ਕਾਹਨੂੰ ਪਾੜਨਾ ਵਿਚਾਰੇ ਗਰੀਬ ਦਾ। ਆ ਸਰ, ਜਨਰੇਟਰ ਵੀ ਨਜ਼ਰ ਆ ਰਿਹਾ ਜੀ ਸੜਕ ਤੇ।
ਨਗਰ ਕੌਂਸਲ 'ਚ ਕੰਮ ਆਊਗਾ, ਜਨਰੇਟਰ ਨਾਲ ਲੈ ਜਾਓ।
ਆਹ ਜਨਰੇਟਰ ਵੀ ਸਰ, ਗੋਇਲ ਸਾਹਿਬ।
ਗੋਇਲ ਸਾਹਿਬ, ਸਾਰੇ ਤੁਸੀਂ ਅੰਦਰ ਜਾਓ ਜੀ, ਜਨਰੇਟਰ ਦਾ ਕਹਿ ਕੇ ਆਓ।
ਦੇਖਣ ਵਾਲੀ ਗੱਲ ਇਹੀ ਹੈ ਕਿ ਕੀ ਉਹ ਖੰਭਾ ਜਿਹੜਾ ਜਿੱਥੇ ਇੰਨੇ ਸਾਰੇ ਇਹਨਾਂ ਨੇ ਆਪਣੇ ਬ੍ਰਾਂਡ ਲਾਏ ਆ, ਇਹ ਲਹਿੰਦਾ ਕਿ ਨਹੀਂ ਲਹਿੰਦਾ? ਹੱਦ ਤੋਂ ਬਹੁਤ ਵੱਧ ਆ, ਪਰ ਕੀ ਹੁਣ ਇੱਥੇ ਗੱਲ ਰੁਕਦੀ ਆ ਕਿ ਨਹੀਂ ਰੁਕਦੀ, ਇਹ ਆਉਣ ਵਾਲੀ ਸਥਿਤੀ ਦੱਸੂਗੀ। ਅੱਧੇ ਘੰਟੇ ਦਾ ਟਾਈਮ ਮੰਗਿਆ, ਜੇ ਨਹੀਂ ਲਹਿੰਦਾ ਤਾਂ ਡੈਫੀਨੇਟਲੀ ਅੱਧੇ ਪੌਣੇ ਘੰਟੇ ਬਾਅਦ ਆਪਾਂ ਵੀਡੀਓ ਜ਼ਰੂਰ ਸ਼ੂਟ ਕਰਾਂਗੇ ਔਰ ਆਮ ਜਨਤਾ ਨੂੰ ਸੱਚ ਦਿਖਾਇਆ ਜਾਊਗਾ।